combine ਮਸ਼ੀਨਾਂ ਵੱਡੀਆਂ ਛੋਟੀਆਂ ਜੀ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਿਕਾਊ ਆ ਜੀ। ਨੀਵੇਂ ਮਾਡਲ ਵੀ ਹੈਗੇ ਆ, ਦਰਮਿਆਨੇ ਮਾਡਲ ਵੀ ਵਿੱਚ ਹੀ ਆ ਤੇ ਉੱਚੇ ਮਾਡਲਾਂ ਦੇ ਵਿੱਚ ਵੀ ਆ ਜੀ। ਬਿਲਕੁਲ ਜਾਇਜ਼ ਰੇਟ ਵਾਲੀਆਂ ਮਸ਼ੀਨਾਂ ਤੇ ਪੂਰੀ ਗਾਰੰਟੀ ਵਾਲੀਆਂ ਮਸ਼ੀਨਾਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਿਕਾਊ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ। ਨੰਬਰ ਸਿੱਧੇ ਡਾਇਰੈਕਟ ਮਾਲਕਾਂ ਦੇ ਸਕਰੀਨ ਦੇ ਉੱਤੇ ਚੱਲ ਰਹੇ ਆ ਜੀ। ਪੰਜ ਗੇਅਰੀ, 9,75,000 ਰੁਪਏ ਦੀ ਡਿਮਾਂਡ ਜੀ। 02 ਇੰਜਣ, 2016 ਮਾਡਲ, ਪੰਜਾਬ ਨੰਬਰ ਦੀ, ਰੰਗ ਦੀ ਸਾਰੀ ਓਰੀਜਨਲ ਆ ਜੀ। ਕੰਮ ਸਾਰਾ ਉਹਦਾ ਹੋਇਆ ਹੋਇਆ ਜੀ। ਇੰਜਣ ਗੇਅਰ ਪੱਖੋਂ ਪੂਰੀ ਓਕੇ ਆ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਣ ਗੇਅਰ ਦੀ ਪੂਰੀ ਗਾਰੰਟੀ ਦੇ ਨਾਲ ਇਹ ਕੋਟਕਪੂਰੇ ਦੇ ਵਿੱਚ ਮਸ਼ੀਨ ਵਿਕਾਊ ਆ ਜੀ। ਜੱਸੀ, ਪੰਜਾਬ ਨੰਬਰ ਦੀ, 2016 ਮਾਡਲ, 975 ਦੇ ਵਿੱਚ ਹੋ ਜਾਊਗਾ ਜੀ ਮਾਣ ਤਾਣ। 60 65 ਪੈਸੇ ਟਾਇਰ ਆ ਜੀ। ਪੰਜਾਬ ਨੰਬਰ ਦੀ ਇਹ ਜੱਸੀ ਮਸ਼ੀਨ ਵਿਕਾਊ, ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। ਮਸ਼ੀਨ ਖਰੀਦਣ ਲਈ ਕਰੋ ਜੀ ਸੰਪਰਕ। 02 ਇੰਜਣ ਦੇ ਨਾਲ ਪੂਰੀ ਸੋਹਣੀ ਸੁਨੱਖੀ ਮਸ਼ੀਨ, ਨਾਲ ਦੇ ਟਾਇਰਾਂ ਦੇ ਵਿੱਚ, 2012 ਮਾਡਲ, ਪੰਜਾਬ ਨੰਬਰ ਦੀ ਜੱਸੀ, 2012 ਮਾਡਲ। ਇਹ ਮੱਲਾਂ ਵਾਲਾ ਮਖੂ ਏਰੀਏ ਦੇ ਵਿੱਚ, ਮੱਲਾਂ ਵਾਲਾ, ਉੱਥੇ ਮਸ਼ੀਨ ਵਿਕਾਊ ਪੰਜਾਬ ਨੰਬਰ ਦੀ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। A to Z sorry machine original ਆ ਜੀ, ਰੰਗ ਦੀ ਵੀ ਤੇ ਇੰਜਣ ਪੱਖੋਂ ਪੂਰੀ ਗਾਰੰਟੀ ਆ ਵੀਰ ਹੋਣਾਂ ਦੀ। 02 ਇੰਜਣ ਆ, ਰਿਪੇਅਰ ਵਗੈਰਾ ਸਾਰੀ ਓਕੇ ਆ ਜੀ। ਕੱਲਾ ਥ੍ਰੈਸ਼ਰ ਬਦਲ ਕੇ ਸੀਜ਼ਨ ਲੱਗ ਜਾਣਾ ਵਾ ਜੀ। ਰਿਪੇਅਰ ਪੱਖੋਂ ਸਾਰੀ ਓਕੇ ਆ ਜੀ, ਚੈਨਾਂ ਵਗੈਰਾ ਸਾਰੀਆਂ ਓਕੇ ਆ ਜੀ। ਕੋਈ ਵਾਧੂ ਘਾਟੂ ਵੈਲਡਿੰਗ ਸ਼ੈਲਡਿੰਗ, ਟਾਂਕਾ ਟੱਲਾ ਕਿਸੇ ਪਾਸੇ ਵੀ ਹੈ ਨਹੀਂ ਤੇ ਨਾ ਹੀ ਇਹਦੇ ਉੱਤੇ ਲੱਗੂਗਾ। ਸਾਰੀ ਓਰੀਜਨਲ ਮਸ਼ੀਨ ਆ ਜੀ। ਜਿਹੜਾ ਇਹਦਾ ਪ੍ਰਾਈਸ ਆ ਜੀ, ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। 2012 ਮਾਡਲ ਜੱਸੀ ਮਸ਼ੀਨ ਵਿਕਾਊ। 02 ਪੇਟੀ ਬੰਦ ਇੰਜਣ ਦੇ ਨਾਲ ਇਹ ਮਸ਼ੀਨ ਮੋਗੇ ਜ਼ਿਲ੍ਹੇ ਦੇ ਵਿੱਚ ਵਿਕਾਊ ਆ ਤੇ ਮੋਗੇ ਦਾ ਹੀ ਨੰਬਰ ਆ ਜੀ ਇਹਦਾ। ਇਹ 2002 ਮਾਡਲ ਗੁਰਦਿਆਲ ਮਸ਼ੀਨ, 2002 ਮਾਡਲ, 5 ਲੱਖ ਰੁਪਏ ਦੀ ਡਿਮਾਂਡ ਆ ਜੀ। ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਇਹ ਜੀ ਬਿਲਾਸਪੁਰ ਦੇ ਕੋਲੇ ਆ ਜੀ, ਭਾਗੀਕੇ, ਪਿੰਡ ਭਾਗੀਕੇ, ਨਿਹਾਲ ਸਿੰਘ ਵਾਲਾ ਤਹਿਸੀਲ, ਭਾਗੀਕੇ, ਜ਼ਿਮੀਂਦਾਰ ਭਰਾ ਦੇ ਘਰੇ ਇਹ ਪੂਰੀ ਸੋਹਣੀ ਸੁਨੱਖੀ ਮਸ਼ੀਨ, ਇੰਜਨ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ, ਰੰਗ ਸਾਰਾ ਨਾਲ ਦਾ ਓਰੀਜਨਲ ਆ ਜੀ। 5 ਲੱਖ ਰੁਪਏ ਡਿਮਾਂਡ ਆ ਜੀ। 02 ਪੇਟੀ ਬੰਦ ਇੰਜਣ ਆ, 45 ਕੁ ਪੈਸੇ ਟਾਇਰ ਆ ਜੀ। 5 ਲੱਖ ਦੇ ਵਿੱਚ ਹੋ ਜਾਊਗਾ ਜੀ ਮੌਕੇ ਤੇ ਮਾਣ ਤਾਣ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ। 2014 ਮਾਡਲ ਗੁਰਦਿਆਲ ਮਸ਼ੀਨ ਹੈ, ਪੰਜਾਬ ਨੰਬਰ ਦੀ, 11 ਨੰਬਰ ਸ਼ਾਫਟ ਆ ਜੀ, 7 ਨੰਬਰ 7 ਦੀ ਅਸੈਂਬਲੀ ਆ ਜੀ। ਟਾਇਰ ਹੈ ਜੀ ਇਹਦੇ 60 65 ਪੈਸੇ, ਰੰਗ ਸਾਰਾ ਨਾਲ ਦਾ ਓਰੀਜਨਲ ਆ ਜੀ, 6 ਪੈਪੀ ਰੀਲ ਆ ਜੀ। ਔਗਰ ਫਰੰਟ ਆ ਜਿਹੜਾ 16 ਇੰਚੀ ਹੈ ਜੀ। 02 ਇੰਜਣ, 60 65 ਪੈਸੇ ਟਾਇਰ, ਪੰਜਾਬ ਨੰਬਰ ਦੀ ਗੁਰਦਿਆਲ। ਇਹ 7,80,000 ਰੁਪਏ ਡਿਮਾਂਡ ਦੇ ਉੱਤੇ ਮਸ਼ੀਨ ਵਿਕਾਊ ਆ ਜੀ। 2014 ਮਾਡਲ, 7,80,000 ਰੁਪਏ ਦੇ ਵਿੱਚ ਹੋ ਜਾਊਗਾ ਜੀ ਮਾਣ ਤਾਣ। ਇਹ ਜੀਰੇ ਦੇ ਵਿੱਚ ਮਸ਼ੀਨ ਵਿਕਾਊ ਆ ਜੀ। ਸਰਪੰਚ ਆ ਜੀ ਵੀਰ ਉੱਥੋਂ ਆਪਣਾ ਜੀਰੇ ਦਾ, ਗੁਰਜੰਟ ਸਿੰਘ, ਗੁਰਜੰਟ ਸਿੰਘ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ, ਸਰਪੰਚ ਵੀਰ ਦਾ, ਗੁਰਜੰਟ ਸਿੰਘ ਦਾ। ਕਰੋ ਜੀ ਕੰਟੈਕਟ 2014 ਮਾਡਲ ਗੁਰਦਿਆਲ ਮਸ਼ੀਨ ਖਰੀਦਣ ਦੇ ਲਈ। 7,80,000 ਦੇ ਵਿੱਚ ਹੋ ਜਾਊਗਾ ਜੀ ਮਾਣ ਤਾਣ। ਪੂਰੀ ਸੋਹਣੀ ਸੁਨੱਖੀ ਮਸ਼ੀਨ ਪੰਜਾਬ ਨੰਬਰ ਦੀ, ਗੁਰਦਿਆਲ 2014 ਮਾਡਲ। ਕਾਗਜ਼ ਪੱਤਰਾਂ ਦੀ ਪੂਰੀ ਓਕੇ ਮਸ਼ੀਨ ਪੰਜਾਬ ਨੰਬਰ ਦੀ, ਹਰਜੀਤ, ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ, 2025 ਮਾਡਲ, 2025 ਮਾਡਲ, ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ, 95 97% ਟਾਇਰਾਂ ਦੇ ਵਿੱਚ, 95 97% ਦੀ, 97% ਦੀ ਬਾਡੀ ਲਾਈਨ ਦੇ ਵਿੱਚ।
ਇਹ ਮਸ਼ੀਨ ਕੋਟਲਾ ਮੇਹਰ ਸਿੰਘ ਵਾਲਾ, ਬਾਘਾ ਪੁਰਾਣਾ ਤਹਿਸੀਲ ਦੇ ਵਿੱਚ ਵਿਕਾਊ ਆ ਜੀ, ਮੋਗਾ ਜ਼ਿਲ੍ਹਾ। ਕਾਗਜ਼ ਪੱਤਰਾਂ ਦੀ ਓਕੇ ਆ, 02 ਇੰਜਣ, 16 ਲੱਖ 60 ਹਜ਼ਾਰ ਰੁਪਏ ਡਿਮਾਂਡ ਆ ਜੀ। ਪੰਜ ਗੇਅਰੀ ਆ, ਕਟਰ ਤੇ ਮੋਟਰ ਆ। ਇਹ ਹਰਜੀਤ ਮਸ਼ੀਨ ਵਿਕਾਊ ਆ, ਸਿੱਧਾ ਡਾਇਰੈਕਟ ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। ਕਰੋ ਕੰਟੈਕਟ ਮਸ਼ੀਨ ਖਰੀਦਣ ਦੇ ਲਈ। ਜ਼ਿਮੀਂਦਾਰ ਭਰਾ ਦੇ ਘਰੇ ਲਾਲ ਹਿਨੋ ਪੇਟੀ ਬੰਦ ਇੰਜਣ ਦੇ ਨਾਲ 2019 ਮਾਡਲ ਇਹ ਪ੍ਰੀਤ ਮਸ਼ੀਨ, ਪੂਰੀ ਸੋਹਣੀ ਸੁਨੱਖੀ ਗੁੱਡ ਕੰਡੀਸ਼ਨ ਵਾਲੀ ਮਸ਼ੀਨ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ, ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਇਹ ਜੋਗਾ ਰੱਲਾ ਦੇ ਕੋਲੇ ਮਸ਼ੀਨ ਵਿਕਾਊ ਆ ਜੀ, ਜੋਗਾ ਰੱਲਾ ਦੇ ਕੋਲੇ, ਮਾਨਸਾ ਜ਼ਿਲ੍ਹਾ ਦੇ ਵਿੱਚ। 19 ਮਾਡਲ ਆ ਜੀ, 80 85 ਪੈਸੇ ਟਾਇਰ ਨਾਲ ਦੇ ਆ ਜੀ। 17 ਲੱਖ 25 ਹਜ਼ਾਰ ਰੁਪਏ ਦੀ ਡਿਮਾਂਡ ਆ ਜੀ, ਮੌਕੇ ਦੇ ਉੱਤੇ ਮਾਣ ਤਾਣ ਹੋ ਜਾਣਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ, ਸਿੱਧਾ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। ਗਾਰੰਟੀ ਦੇ ਨਾਲ ਪੂਰੀ ਮਸ਼ੀਨ ਆ ਜੀ, ਆਪਦੇ ਤਸੱਲੀ ਕਰਨ ਲਈ ਆਪਦਾ ਨਾਲ ਮਿਸਤਰੀ ਲੈ ਕੇ ਜਾਇਓ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ। ਜੋਗਾ ਰੱਲਾ, ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ। ਜ਼ਿਮੀਂਦਾਰ ਭਰਾ ਦੇ ਘਰੇ ਇਹ ਸਟੈਂਡਰਡ 390 54 ਇੰਚੀ ਵਾਲੀ ਮਸ਼ੀਨ ਸਵਰਾਜ ਟਰੈਕਟਰ ਤੇ ਚੱਲੀ ਹੋਈ, ਸੈਦੋਕੇ ਪਿੰਡ ਨਿਹਾਲ ਸਿੰਘ ਵਾਲਾ ਦੇ ਕੋਲੇ, ਮੋਗਾ ਜ਼ਿਲ੍ਹਾ ਦੇ ਵਿੱਚ ਇਹ ਮਸ਼ੀਨ ਵਿਕਾਊ ਆ। 3,30,000 ਰੁਪਏ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜੂ। ਰੰਗ ਦੀ ਸਾਰੀ ਓਰੀਜਨਲ ਆ ਜੀ, ਸਾਰੀ ਓਰੀਜਨਲ, ਸ਼ੈੱਡ ਥੱਲੇ ਖੜਦੀ ਮਸ਼ੀਨ। 60 65 ਪੈਸੇ ਟਾਇਰ ਆ ਜੀ ਜਿਹੜੇ ਨਾਲ ਮਿਲਣਗੇ ਜੀ ਛੋਟੇ।
ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ।
2019 ਦੀ ਆਰਸੀ, 2018 'ਚ ਇਹ ਨਿਕਲੀ ਮਸ਼ੀਨ, ਐਸਐਮਐਸ ਵੀ ਨਾਲ ਆ ਜੀ। ਜਿਹੜੇ ਮਗਰਲੇ ਟਾਇਰ ਆ ਜੀ ਨਵੇਂ ਆ ਜੀ, ਰੇਹੜੇ ਵਾਲੇ ਅੱਧੇ, ਤੇ ਜਿਹੜੇ ਮਸ਼ੀਨ ਦਾ ਇੱਕ ਟਾਇਰ ਬਿਲਕੁਲ ਨਵਾਂ ਵੱਡਾ ਤੇ ਜਿਹੜਾ ਦੂਸਰਾ ਜੀ ਉਹ 65 ਪੈਸੇ। ਇਹ ਯੂਪੀ ਸੁਜਾਨਪੁਰ ਦੇ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ, ਭਵਾਇਆ ਸ਼ਹਿਰ, ਭਵਾਇਆ ਤਹਿਸੀਲ, ਉੱਥੇ ਇਹ ਮਸ਼ੀਨ ਵਿਕਾਊ ਆ ਜੀ। ਕੁਛ ਦੂਰੀ ਦੇ ਉੱਤੇ, ਭਵਾਇਆ ਸ਼ਹਿਰ ਦੇ ਕੋਲ ਹੀ ਕੁਛ ਦੂਰੀ ਦੇ ਉੱਤੇ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। 16 ਲੱਖ 25 ਹਜ਼ਾਰ ਰੁਪਏ ਡਿਮਾਂਡ ਆ ਜੀ। ਐਸਐਮਐਸ ਨੂੰ ਲੱਗਾ ਹੋਇਆ ਜੀ, 02 ਇੰਜਣ ਆ ਜੀ, ਯੂਪੀ ਨੰਬਰ ਦੀ ਇਹ ਮਸ਼ੀਨ ਕੁਲਦੀਪ, 2019 ਦੀ ਆਰਸੀ ਵਾਲੀ ਤੇ 2018 ਦੇ ਵਿੱਚੋਂ ਨਿਕਲੀ, ਸੁਜਾਨਪੁਰ ਜ਼ਿਲ੍ਹਾ, ਭਵਾਇਆ ਤਹਿਸੀਲ ਦੇ ਵਿੱਚ ਇਹ ਮਸ਼ੀਨ ਵਿਕਾਊ ਆ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਤੇ, 16 25 ਚ ਹੋ ਜਾਊਗਾ ਜੀ ਮਾਣ ਤਾਣ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ, ਕਰੋ ਜੀ ਕੰਟੈਕਟ। 02 ਪੇਟੀ ਬੰਦ ਇੰਜਣ ਦੇ ਨਾਲ, 55 ਪੈਸੇ ਟਾਇਰ, 02 ਪੇਟੀ ਬੰਦ ਇੰਜਣ, ਸਾਰੀ ਨਾਲ ਦੀ ਓਰੀਜਨਲ ਮਸ਼ੀਨ ਆ ਜੀ। 7,80,000 ਰੁਪਏ ਦੀ ਡਿਮਾਂਡ ਆ ਜੀ। 2011 ਮਾਡਲ ਕਰਤਾਰ ਮਸ਼ੀਨ ਸਾਬੋ ਕੀ ਤਲਵੰਡੀ ਦੇ ਵਿੱਚ ਵਿਕਾਊ ਆ ਜੀ, ਸਾਬੋ ਕੀ ਤਲਵੰਡੀ ਦੇ ਵਿੱਚ। ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ, ਸਾਰੀ ਨਾਲ ਦੀ ਓਰੀਜਨਲ ਮਸ਼ੀਨ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ 7,80,000 ਦੇ ਵਿੱਚ ਹੋ ਜਾਊਗਾ ਜੀ ਮਾਣ ਤਾਣ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। ਮਸ਼ੀਨ ਖਰੀਦਣ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ ਤੇ ਨਾਲੇ ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। 9,25,000 ਰੁਪਏ ਦੀ ਡਿਮਾਂਡ ਆ ਜੀ, 02 ਇੰਜਣ ਆ ਜੀ, 2014 ਮਾਡਲ ਇਹ ਹਰਮੀਤ ਮਸ਼ੀਨ ਬਾਘਾ ਪੁਰਾਣਾ ਏਰੀਏ ਦੇ ਵਿੱਚ ਵਿਕਾਊ ਆ ਜੀ। ਸਿੱਧਾ ਡਾਇਰੈਕਟ ਮਾਲਕਾਂ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ। 9.25 ਲੱਖ ਚ ਹੋ ਜਾਊਗਾ ਜੀ ਮਾਣ ਤਾਣ ਮੌਕੇ ਤੇ। ਟਾਇਰ ਇਹਦੇ ਹੈਗੇ ਆ ਜੀ ਘੱਟੋ ਘੱਟ 90 ਪੈਸੇ। ਰੰਗ ਦੀ ਸਾਰੀ ਓਰੀਜਨਲ ਮਸ਼ੀਨ ਆ ਜੀ, ਪੰਜਾਬ ਨੰਬਰ ਦੀ ਹੈ, ਬਾਘਾ ਪੁਰਾਣਾ ਤਹਿਸੀਲ, ਮੋਗਾ ਜ਼ਿਲ੍ਹਾ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਵੱਡਾ ਘਰ ਪਿੰਡ ਦਾ ਨਾਮ ਆ ਜੀ, ਵੱਡਾ ਘਰ ਬਾਘਾ ਪੁਰਾਣਾ ਦੇ ਵਿੱਚ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ। ਹਰਮੀਤ 2014 ਮਾਡਲ, 02 ਇੰਜਣ ਦੇ ਨਾਲ ਪੂਰੀ ਸੋਹਣੀ ਸੁਨੱਖੀ ਮਸ਼ੀਨ ਵਿਕਾਊ ਆ ਜੀ।
ਲੋਨ ਦੇ ਸਣੇ ਮਸ਼ੀਨ ਮਿਲ ਜਾਣੀ ਆ ਜੀ, ਲੋਨ ਦੇ ਸਣੇ। 17 ਲੱਖ ਰੁਪਏ ਦਾ ਲੋਨ ਆ ਜੀ। 2024 ਮਾਡਲ ਹੈ ਸਵਰਾਜ ਮਸ਼ੀਨ, ਪੂਰੀ ਸੋਹਣੀ ਸੁਨੱਖੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ। ਇਹ ਯੂਪੀ ਦੇ ਵਿੱਚ ਆ ਜੀ, ਯੂਪੀ ਦੇ ਵਿੱਚ ਅੰਬੇਦਕਰ ਨਗਰ, ਯੂਪੀ ਦੇ ਵਿੱਚ ਅੰਬੇਦਕਰ ਨਗਰ, ਉੱਥੇ ਮਸ਼ੀਨ ਵਿਕਾਊ ਆ ਜੀ। 17 ਲੱਖ ਰੁਪਏ ਦਾ ਲੋਨ ਆ ਜੀ। ਬਾਕੀ ਜਾਣਕਾਰੀ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਲੈ ਸਕਦੇ ਜੀ, ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। 17 ਲੱਖ ਰੁਪਈਆ ਦੇ ਉੱਤੇ ਲੋਨ ਆ। ਬਾਕੀ ਜਿਹੜੀ ਡਿਮਾਂਡ ਵਗੈਰਾ ਤੁਸੀਂ ਫੋਨ ਦੇ ਉੱਤੇ ਸਾਰੀ ਪਤਾ ਕਰ ਲਿਓ ਵੀ ਕਿਵੇਂ, ਕੀ ਹਿਸਾਬ ਕਿਤਾਬ ਆ, ਕਿੱਦਾਂ ਵਾ, ਵੀ ਕਲੀਅਰ ਕਰਕੇ ਲੈਣਾ ਲੋਨ ਜਾਂ ਵੀ ਸਿੱਧੀ ਲੈ ਲੈਣੀ, ਉਹ ਤੁਸੀਂ ਸਾਰੀ ਆਵਦੀ ਗੱਲਬਾਤ ਕਰ ਲਿਓ ਜੀ।
ਪ੍ਰੀਤ ਤੇ ਗੁਰਦਿਆਲ ਦੋ ਮਸ਼ੀਨਾਂ ਇਕੱਠੀਆਂ ਇੱਕੋ ਘਰੇ ਵਿਕਾਊ ਆ ਜੀ। ਆਜੋ ਕਰਦੇ ਆ ਡਿਟੇਲ ਸਾਂਝੀ।
ਪੇਟੀ ਬੰਦ ਇੰਜਣ, 2008 ਮਾਡਲ ਹੈ, ਪੰਜਾਬ ਨੰਬਰ ਦੀ ਹੈ ਪ੍ਰੀਤ ਮਸ਼ੀਨ, ਪੂਰੀ ਰੰਗ ਦੀ ਸਾਰੀ ਓਰੀਜਨਲ ਆ ਜੀ। ਫਰੰਟ ਔਗਰ ਇਹਦਾ 16 ਇੰਚੀ ਆ ਜੀ। ਮੂਹਰਲੇ ਟਾਇਰ ਨਵੇਂ ਆ ਜੀ। ਦੀ ਚਾਦਰ ਵਗੈਰਾ ਸਾਰੀ ਨਵੀਂ ਲੱਗੀ ਹੋਈ ਹੈ, ਨਵੇਂ ਟਾਇਰ ਆ ਜੀ ਵੱਡੇ। 5.5 ਲੱਖ ਰੁਪਏ ਡਿਮਾਂਡ ਆ ਜੀ। ਮੌਕੇ ਤੇ ਮਾਣ ਤਾਣ ਮਾੜਾ ਮੋਟਾ ਜ਼ਰੂਰ ਹੋ ਜਾਊਗਾ ਜੀ। ਸੋਹਣੀ ਮਸ਼ੀਨ, 2008 ਮਾਡਲ, ਪੇਟੀ 02 ਇੰਜਣ ਦੇ ਨਾਲ। ਇਹ ਗੁਰਦਿਆਲ ਮਸ਼ੀਨ 2014 ਮਾਡਲ, 60 65 ਪੈਸੇ ਟਾਇਰਾਂ ਦੇ ਨਾਲ, ਪੂਰੀ ਸੋਹਣੀ ਸੁਨੱਖੀ ਮਸ਼ੀਨ, ਪੰਜਾਬ ਨੰਬਰ ਦੀ ਜੀ। 7 ਦੀ ਅਸੈਂਬਲੀ ਹੈ ਜੀ, 11 ਨੰਬਰ ਸ਼ਾਫਟ ਆ ਜੀ, ਫਰੰਟ ਔਗਰ 16 ਦਾ ਤੇ 6 ਪੈਪੀ ਇਹਦੀ ਰੀਲ ਆ ਜੀ। 7,80,000 ਰੁਪਇਆ ਡਿਮਾਂਡ ਆ ਜੀ ਇਹਦੀ, 7,80,000 ਰੁਪਇਆ। ਇਹ ਜੀਰੇ ਦੇ ਵਿੱਚ ਮਸ਼ੀਨ ਵਿਕਾਊ ਆ ਜੀ, ਸਰਦਾਰ ਗੁਰਜੰਟ ਸਿੰਘ ਸਰਪੰਚ ਵੀਰ ਦੇ ਘਰੇ। 7,80,000 ਦੇ ਵਿੱਚ ਹੋ ਜਾਊਗਾ ਜੀ ਮਾਣ ਤਾਣ। ਲਾਲ ਹਿਨੋ ਪੇਟੀ ਬੰਦ ਇੰਜਣ ਦੇ ਨਾਲ ਇਹ 2020 ਮਾਡਲ, 70 75 ਪੈਸੇ ਟਾਇਰ ਨਾਲ ਦੇ ਜੀ। ਰੰਗ ਦੀ ਸਾਰੀ ਓਰੀਜਨਲ ਮਸ਼ੀਨ ਆ ਜੀ, ਕਟਰ ਤੇ ਮੋਟਰ ਆ ਜੀ। ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ, ਪੰਜਾਬ ਨੰਬਰ ਲਾ ਕੇ ਮਿਲੂਗਾ ਜੀ। 17,35,000 ਰੁਪਏ ਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਰਾਮਗੜ੍ਹ ਪਿੰਡ ਆ ਜੀ, ਬਿਲਾਸਪੁਰ ਦੇ ਕੋਲੇ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ। ਮਾਲਕ ਵੀਰ ਦਾ ਨੰਬਰ ਸਿੱਧਾ ਸਕਰੀਨ ਦੇ ਉੱਤੇ ਡਾਇਰੈਕਟ ਚੱਲ ਰਿਹਾ ਜੀ। ਵਧੇਰੇ ਜਾਣਕਾਰੀ ਲਈ ਤੇ ਲੋਕੇਸ਼ਨ ਮੰਗਾਉਣ ਲਈ ਦਿੱਤੇ ਹੋਏ ਨੰਬਰ ਉੱਤੇ ਕਰੋ ਜੀ ਸੰਪਰਕ। 1735 'ਚ ਹੋ ਜਾਊਗਾ ਜੀ ਮਾਣ ਤਾਣ। ਲਾਲ ਹਿੰਦੋ ਪੇਟੀ ਬੰਦ ਇੰਜਣ, 2020 ਮਾਡਲ, ਵਿਸ਼ਾਲ 02 ਇੰਜਣ ਆ ਜੀ। ਜ਼ਿਮੀਂਦਾਰ ਭਰਾ ਦੇ ਘਰੇ ਇਹ ਮਸ਼ੀਨ, ਸ਼ੈੱਡ ਥੱਲੇ ਖੜ੍ਹਦੀ ਮਸ਼ੀਨ ਤੇ ਲੋਕਲ ਪਿੰਡ ਪਿੰਡ 'ਚ ਚੱਲਦੀ ਮਸ਼ੀਨ, 2013 ਮਾਡਲ ਆ ਜੀ ਇਹ ਤੇ ਪੂਰੀ ਸੋਹਣੀ ਸੁਨੱਖੀ ਮਸ਼ੀਨ ਆ ਜੀ। ਮਾਡਲ ਦੇ ਹਿਸਾਬ ਨਾਲ ਤਾਂ ਬਾਹਲੀ ਜ਼ਿਆਦਾ ਸਾਫ਼ ਮਸ਼ੀਨ ਪਈ ਆ। ਨਾਲ ਦੇ ਟਾਇਰ ਆ ਜੀ 70 ਤੋਂ 75 ਪੈਸੇ, ਰੰਗ ਆ ਜੀ ਘੱਟੋ ਘੱਟ 80 ਪੈਸੇ, ਪੰਜਾਬ ਨੰਬਰ ਦੀ ਆ, ਜ਼ਿਮੀਂਦਾਰ ਭਰਾ ਦੇ ਘਰੇ 02 ਇੰਜਣ ਦੇ ਨਾਲ। ਕੰਪਨੀ ਵਾਲੀਆਂ ਸ਼ਾਫਟਾਂ ਵੀ ਵੀਰ ਹੋਣਾਂ ਕੋਲ ਪਈਆਂ ਜੀ, ਸ਼ਾਫਟਾਂ ਵੀ ਕੰਪਨੀ ਵਾਲੀਆਂ ਪਈਆਂ ਵੀਰ ਹੋਣਾਂ ਕੋਲ, ਉਹ ਵੀ ਨਾਲ ਦੇ ਦੇਣਗੇ। ਕਟਰ ਵਗੈਰਾ ਦਾ ਸਾਰਾ ਐਤਕੀਂ ਵੀਰ ਹੋਣਾਂ ਨੇ ਕੰਮ ਕਰਤਾ ਸੀਗਾ, ਚਾਦਰ ਵਗੈਰਾ ਸਾਰੀ ਓਕੇ ਆ ਜੀ, ਛੇ ਪੈਪੀ ਰੀਲ ਆ, ਸਮਾਨ ਨਾਲ ਮਿਲ ਜਾਣਾ ਵਾ ਜੀ। ਇਹ ਪੰਜਾਬ ਨੰਬਰ ਦੀ ਬਲਕਾਰ ਮਸ਼ੀਨ 2013 ਮਾਡਲ, 2013 ਮਾਡਲ, 9.5 ਲੱਖ ਰੁਪਏ ਦੀ ਡਿਮਾਂਡ ਆ ਜੀ। ਮਾੜੀ ਮੁਸਤਫਾ ਪਿੰਡ ਆ ਜੀ, ਬਾਘਾ ਪੁਰਾਣਾ ਤਹਿਸੀਲ, ਮੋਗਾ ਜ਼ਿਲ੍ਹਾ। ਮਾੜੀ ਮੁਸਤਫਾ ਪਿੰਡ, ਬਾਘਾ ਪੁਰਾਣਾ ਤਹਿਸੀਲ। ਸ਼ੈੱਡ ਥੱਲੇ ਖੜ੍ਹਦੀ ਮਸ਼ੀਨ ਆ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਦੇ ਨਾਲ 9.5 ਲੱਖ 'ਚ ਹੋ ਜਾਊਗਾ ਜੀ ਮਾਣ ਤਾਣ। 2013 ਮਾਡਲ ਇਹ ਬਲਕਾਰ ਮਸ਼ੀਨ ਵਿਕਾਊ ਜੀ। ਸਿੱਧਾ ਡਾਇਰੈਕਟ ਮਾਲਕ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ ਜੀ।